Nabha jail break ਦਾ ਮਾਸਟਰਮਾਈਂਡ ਜਿਹੜਾ ਹੈ ਹੁਣ ਸਿਕੰਜੇ ਦੇ ਵਿੱਚ ਆ ਚੁੱਕਿਆ ਹੈ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸਿਕੰਜੇ ਦੇ ਵਿੱਚ ਹੈ Nabha Jail Break ਦਾ ਮਾਸਟਰਮਾਈਂਡ, ਭਾਰਤ ਲਿਆਂਦਾ ਜਾ ਰਿਹਾ ਹੈ ਰਮਨਜੀਤ ਸਿੰਘ ਉਰਫ ਰੋਮੀ। ਸ਼ਾਮ ਚਾਰ ਵਜੇ Hong Kong ਤੋਂ ਇਸ ਨੂੰ ਭਾਰਤ ਲਿਆਂਦਾ ਜਾਵੇਗਾ। ਦੱਸਦੇ ਕਿ ਰੋਮੀ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਿਹੜਾ ਹੈ ਜਾਰੀ ਸੀ ਤੇ ਰੋਮੀ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੇਸ ਦਰਜ ਹਨ। ਕਤਲ, ਅਗਵਾ ਤੇ ਜਬਰੀ ਵਸੂਲੀ ਦੇ ਵੀ ਇਸ ਦੇ ਉੱਪਰ ਮਾਮਲੇ ਦਰਜ ਨੇ। ਦੱਸਦੇ ਕਿ ਹਾਈਟੈਕ ਵੈਪਨ ਫੰਡ ਮੁਹੱਈਆ ਕਰਾਉਣ ਤੇ ਜੇਲ੍ਹ ਦੇ ਬ੍ਰੇਕ ਦੇ ਵਿੱਚ ਮੁੱਖ ਸਾਜ਼ਿਸ਼ਕਰਤਾ ਜਿਹੜਾ ਹੈ ਇਸ ਨੂੰ ਮੰਨਿਆ ਜਾਂਦਾ ਹੈ ਤੇ ਸਿਕੰਜੇ ਦੇ ਵਿੱਚ ਹੁਣ ਆ ਚੁੱਕਿਆ ਹੈ Nabha Jail Break ਦਾ ਮਾਸਟਰਮਾਈਂਡ। ਦੱਸਦੇ ਕਿ ਇਸ ਨੂੰ ਭਾਰਤ ਲੈ ਕੇ ਆਇਆ ਜਾ ਰਿਹਾ ਹੈ ਰਮਨਜੀਤ ਸਿੰਘ ਉਰਫ ਰੋਮੀ ਦੇ ਨਾਮ ਦੇ ਨਾਲ ਜਿਸ ਨੂੰ ਜਾਣਿਆ ਜਾਂਦਾ ਸੀ। ਇਸ ਨੂੰ ਸ਼ਾਮ ਚਾਰ ਵਜੇ Hong Kong ਤੋਂ ਭਾਰਤ ਲੈ ਕੇ ਆਇਆ ਜਾ ਰਿਹਾ। ਰੋਮੀ ਦੇ ਖਿਲਾਫ ਪਹਿਲਾਂ ਵੀ ਜਿਹੜੇ ਨੇ ਕਈ ਕੇਸ ਦਰਜ ਨੇ। ਦੱਸਦੇ ਕਿ ਰੋਮੀ ਖਿਲਾਫ ਰੈੱਡ ਕਾਰਨਰ ਨੋਟਿਸ ਵੀ ਜਿਹੜਾ ਜਾਰੀ ਸੀ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸਦੇ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਅਲੱਗ-ਅਲੱਗ ਕੇਸ ਦਰਜ ਨੇ, ਅਲੱਗ ਜਿਵੇਂ ਕਿ ਕਤਲ, ਅਗਵਾ ਤੇ ਜਬਰੀ ਵਸੂਲੀ ਦੇ ਜਿਹੜੇ ਕੇਸ ਨੇ ਇਸ ਦੇ ਉੱਪਰ ਬਹੁਤ ਪਹਿਲਾਂ ਤੋਂ ਹੀ ਚੱਲ ਰਹੇ ਨੇ। ਹਾਈਟੈਕ ਵੈਪਨ ਫੰਡ ਮੁਹੱਈਆ ਕਰਾਉਣ ਦੇ ਆਰੋਪ ਵੀ ਇਸ ਦੇ ਉੱਪਰ ਲੱਗੇ ਹੋਏ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੇਲ੍ਹ ਬ੍ਰੇਕ ਦੇ ਵਿੱਚ ਜਿਹੜਾ ਹੈ ਇਹ ਮੁੱਖ ਸਾਜ਼ਿਸ਼ ਕਰਦਾ ਸੀ, ਜਿਸ ਕਰਕੇ ਇਸ ਨੂੰ Nabha Jail Break ਦਾ ਮਾਸਟਰਮਾਈਂਡ ਵੀ ਕਿਹਾ ਜਾ ਰਿਹਾ ਹੈ। ਤੇ ਇਸ ਵਕਤ ਦੀ ਇਹ ਵੱਡੀ ਖਬਰ ਹੈ ਕਿ ਹਾਈਟੈਕ ਵੈਪਨ ਫੰਡ ਮੁਹੱਈਆ ਕਰਾਉਣ ਵਾਲਾ ਜਿਹੜਾ ਮੁੱਖ ਸਾਜ਼ਿਸ਼ ਕਰਦਾ ਸੀ ਉਹ ਹੁਣ ਸਿਕੰਜੇ ਦੇ ਵਿੱਚ ਆ ਚੁੱਕਿਆ ਹੈ ਪੁਲਿਸ ਦੇ। ਦੱਸਦੇ ਕਿ ਸਿਕੰਜੇ ਦੇ ਵਿੱਚ Nabha Jail Break ਦਾ ਮਾਸਟਰਮਾਈਂਡ ਭਾਰਤ ਲੈ ਕੇ ਇਸ ਨੂੰ ਆਇਆ ਜਾ ਰਿਹਾ ਹੈ। ਰਮਨਜੀਤ ਸਿੰਘ ਉਰਫ ਰੋਮੀ ਨੂੰ ਹੁਣ ਭਾਰਤ ਲੈ ਕੇ ਆਇਆ ਜਾ ਰਿਹਾ ਹੈ। ਸ਼ਾਮ ਚਾਰ ਵਜੇ Hong Kong ਤੋਂ ਭਾਰਤ ਲੈ ਕੇ ਆਇਆ ਜਾਵੇਗਾ। ਰੋਮੀ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਵੀ ਜਾਰੀ ਸੀ ਤੇ ਹੁਣ ਤੁਹਾਨੂੰ ਦੱਸ ਦਈਏ ਕਿ ਉਸ ਦੇ ਉੱਪਰ ਕਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਈ ਕੇਸ ਦਰਜ ਸੀ। ਕਤਲ, ਅਗਵਾ ਤੇ ਜਬਰੀ ਵਸੂਲੀ ਦੇ ਮਾਮਲੇ ਜਿਹੜੇ ਨੇ ਇਸ ਦੇ ਉੱਪਰ ਦਰਜ ਨੇ। ਹਾਈਟੈਕ ਵੈਪਨ ਫੰਡ ਮੁਹੱਈਆ ਕਰਾਉਣ ਤੇ ਜੇਲ੍ਹ ਬ੍ਰੇਕ ਕਰਨ ਦੇ ਵਿੱਚ ਇਹ ਮੁੱਖ ਸਾਜ਼ਿਸ਼ ਕਰਤਾ ਸੀ। ਸਿਕੰਜੇ ਦੇ ਵਿੱਚ Nabha Jail Break ਦਾ ਮਾਸਟਰਮਾਈਂਡ ਭਾਰਤ ਲੈ ਕੇ ਇਸ ਨੂੰ ਆਇਆ ਜਾ ਰਿਹਾ ਹੈ। ਦੱਸੇ ਕਿ ਰਮਨਜੀਤ ਉਰਫ ਰੋਮੀ ਹੁਣ ਸਿਕੰਜੇ ਦੇ ਵਿੱਚ ਹੈ। ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਰਾਹੁਲ ਖੁਰਾਨਾ ਜੁੜ ਚੁੱਕੇ ਨੇ। ਰਾਹੁਲ, ਕਿਸ ਤਰੀਕੇ ਦੇ ਨਾਲ ਇਸ ਮਾਸਟਰਮਾਈਂਡ ਨੂੰ ਫੜਨ ਦੇ ਵਿੱਚ ਪੁਲਿਸ ਕਾਮਯਾਬ ਹੋਈ ਹੈ, ਕੀ ਕੁਝ ਖਾਸ ਜਾਣਕਾਰੀ ਤੁਹਾਡੇ ਕੋਲ?
ਜੀ, ਜਿਹੜੀ ਪੰਜਾਬ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਆ। ਭਾਵੇਂ ਸਤਾਈ ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਤਕਰੀਬਨ ਅੱਠ ਨੌਂ ਸਾਲਾਂ ਦੇ ਬਾਅਦ ਯਾਨੀ ਕਿ ਮੈਕਸਿਮਮ ਸਿਕਿਉਰਿਟੀ ਜੇਲ੍ਹ ਦੇ ਵਿੱਚ ਯਾਨੀ ਕਿ ਜੇਲ੍ਹ ਬ੍ਰੇਕ ਹੋਇਆ ਸੀਗਾ, ਜਿਸ ਦੇ ਵਿੱਚ ਰਮਨਜੀਤ ਸਿੰਘ ਉਰਫ ਰੋਮੀ ਜੋ Hong Kong ਬੈਠਾ ਸੀਗਾ, ਉਸਨੇ ਉੱਥੋਂ ਹੀ ਯਾਨੀ ਕਿ ਫੰਡ ਮੁਹੱਈਆ ਕਰਵਾਏ ਤੇ ਹਾਈਟੈਕ ਹਥਿਆਰ ਮੁਹੱਈਆ ਕਰਵਾਏ ਗੈਂਗਸਟਰਾਂ ਨੂੰ ਦਿੱਤੇ, ਜਿਨ੍ਹਾਂ ਨੇ ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਦਿਨ ਐਤਵਾਰ ਨੂੰ ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ, ਜਿੱਥੇ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਇਹਨਾਂ ਨੇ ਉੱਥੇ ਜੇਲ੍ਹ ਬ੍ਰੇਕ ਕਰਕੇ ਪੁਲਿਸ ਦੀਆਂ ਵਰਦੀਆਂ ਦੇ ਵਿੱਚ ਦੋ ਤਿੰਨ ਗੱਡੀਆਂ ਦੇ ਨਾਲ ਜਿਹੜੇ ਕਿ ਹਥਿਆਰਾਂ ਦੇ ਨਾਲ ਲੈਸ ਹੋ ਕੇ ਜਿਹੜੇ ਜੇਲ੍ਹ ਦੇ ਵਿੱਚ ਪਹੁੰਚਦੇ ਨੇ ਤੇ ਪੁਲਿਸ ਦੀਆਂ ਵਰਦੀਆਂ ਦੇ ਵਿੱਚ ਆ ਕੇ ਡਿਊਟੀ 'ਚ ਗੋਲੀਆਂ ਚਲਾ ਕੇ ਦੋ ਖਤਰਨਾਕ ਜਿਹੜੇ ਅੱਤਵਾਦੀ ਨੇ, ਕੇਐਲਐਫ ਚੀਫ ਹਰਮਿੰਦਰ ਸਿੰਘ ਉਰਫ ਮਿੰਟੂ, ਖਾਲਿਸਤਾਨ ਲਿਬਰਲ ਫੋਰਸ ਦੇ ਜਿਹੜੇ ਕਿ ਮੁਖੀ ਸੀਗੇ, ਇਹ ਇਹਨਾਂ ਦਾ ਹੁਣ ਜਿਹੜਾ ਕਿ ਜਿਹੜਾ ਬੀਤੇ ਕੁਝ ਸਮੇਂ ਪਹਿਲਾਂ ਜਾਣੀ ਕਿ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਇਹਨਾਂ ਇਹਨਾਂ ਦੀ ਮੌਤ ਹੋ ਗਈ ਸੀ। ਤੇ ਦੂਜਾ ਕਸ਼ਮੀਰ ਸਿੰਘ ਗਲਵੱਡੀ ਸੀਗੇ, ਇਹ ਵੀ ਅੱਤਵਾਦੀ ਸੀਗੇ, ਇਹਨਾਂ ਨੂੰ ਲੈ ਜਾਂਦੇ ਨੇ।
ਹੂੰ
ਤੇ ਚਾਰ ਜਿਹੜੇ ਖਤਰਨਾਕ ਗੈਂਗਸਟਰ ਨੇ, ਕੁਲਪ੍ਰੀਤ ਸਿੰਘ ਉਰਫ ਨੀਟਾ ਜੋਲ, ਗੁਰਪ੍ਰੀਤ ਸਿੰਘ ਉਰਫ ਸੇਖੋਂ, ਹਰਜਿੰਦਰ ਸਿੰਘ ਉਰਫ ਵਿੱਕੀ ਗੌਂਡਰ। ਹਰਜਿੰਦਰ ਸਿੰਘ ਉਰਫ ਵਿੱਕੀ ਗੌਂਡਰ ਦਾ ਪੁਲਿਸ ਐਨਕਾਊਂਟਰ ਦੇ ਵਿੱਚ ਮਾਰਿਆ ਜਾਂਦਾ ਆ। ਤੇ ਇੱਕ ਹੋਰ ਖਤਰਨਾਕ ਹੈ ਗੈਂਗਸਟਰ ਆ ਅਮਨਦੀਪ ਸਿੰਘ ਉਰਫ ਟੋਟੀਆ। ਇਹਨਾਂ ਨੂੰ ਜਾਣੀ ਕਿ ਦੋ ਜਿਹੜੇ ਖਤਰਨਾਕ ਅੱਤਵਾਦੀ ਤੇ ਚਾਰ ਖਤਰਨਾਕ ਗੈਂਗਸਟਰਾਂ ਨੂੰ ਇਹ ਜੇਲ੍ਹ ਦੇ ਵਿੱਚੋਂ ਭਜਾਉਣ ਦੇ ਵਿੱਚੋਂ ਕਾਮਯਾਬ ਹੋ ਜਾਂਦੇ ਨੇ। ਜੀ ਬਿਲਕੁਲ।
ਬਹੁਤ ਬਹੁਤ ਸ਼ੁਕਰੀਆ ਰਾਹੁਲ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਸਿਕੰਜੇ ਦੇ ਵਿੱਚ Nabha Jail Break ਦਾ ਮਾਸਟਰਮਾਈਂਡ ਜਿਹੜਾ ਹੈ ਹੁਣ ਆ ਚੁੱਕਿਆ ਹੈ। ਦੱਸਦੇ ਕਿ ਉਹ ਚਾਰ ਵਜੇ ਸ਼ਾਮ ਜਿਹੜਾ ਹੈ ਸ਼ਾਮ ਨੂੰ ਉਸ ਨੂੰ Hong Kong ਤੋਂ ਭਾਰਤ ਲੈ ਕੇ ਆਇਆ ਜਾਵੇਗਾ।